ਬਿਹਾਰ 'ਚ ਤਾਂ ਬੋਲੀ ਲਾਤੀ ਸੀ ਪਿਛਲੀ ਵਾਰ, 60,000 ਕਰੋੜ ਕਰ ਦੂੰ ਜਾਂ 70 ਕਰ ਦੂੰ, 70 ਕਰ ਦੂੰ ਜਾਂ 80 ਕਰ ਦੂੰ, 80 ਕਰ ਦੂੰ ਜਾਂ 90,000 ਕਰੋੜ ਕਰ ਦੂੰ। ਘਾਲੇ ਮਾਲੇ ਉਹ ਛਪਾਉਣ ਵਾਸਤੇ ਉੱਥੇ ਗਏ ਹੋਏ ਨੇ। ਕਿੰਨਾ ਕੁ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ? ਚੌਲ ਸਾਥੋਂ ਲੈਣਗੇ ਹੁਣ, ਉਹ ਵੀ ਮੰਗਾ ਲਏ ਫਿਰ ਉਧਰੋਂ। ਚੌਲ ਸਾਥੋਂ ਲੈਣੇ ਆ ਹੁਣ, ਕਣਕ ਸਾਥੋਂ ਲੈਂਦੇ ਆ, ਸਰੋਂ, ਮੱਕੀ, ਗੰਨਾ, ਉਹ ਸਾਰਾ ਕੁਝ ਸਾਡਾ। ਫੁੱਟਬਾਲ ਪੰਜਾਬ ਹੈ। ਜਦੋਂ ਆ ਜੇ ਕੋਈ ਸੰਕਟ ਪੰਜਾਬ ਤੇ, ਉਦੋਂ ਤੁਸੀਂ ਆਪਦਾ ਦੇਖੋ ਜੀ, ਤੁਸੀਂ ਆਪਣਾ ਆਪਣਾ ਦੇਖੋ ਜੀ। ਅਸਾਮ ਨੂੰ 12,734 ਕਰੋੜ ਦਾ ਪੈਕੇਜ, ਬਿਹਾਰ ਨੂੰ ਪਤਾ ਨਹੀਂ ਕਿੰਨੇ ਹਜ਼ਾਰ ਦਾ ਪੈਕੇਜ। ਵੋਟਾਂ ਨੇ ਜੀ, ਵੋਟਾਂ ਤੋਂ ਬਿਨਾਂ ਪੈਕੇਜ ਨਹੀਂ ਦਿੰਦੇ। ਬਿਹਾਰ 'ਚ ਤਾਂ ਬੋਲੀ ਲਾਤੀ ਸੀ ਪਿਛਲੀ ਵਾਰ, 60,000 ਕਰੋੜ ਕਰ ਦੂੰ ਜਾਂ 70 ਕਰ ਦੂੰ, 70 ਕਰ ਦੂੰ ਜਾਂ 80 ਕਰ ਦੂੰ, 80 ਕਰ ਦੂੰ ਜਾਂ 90,000 ਕਰੋੜ ਕਰ ਦੂੰ, ਚਲੋ 1 ਲੱਖ ਕਰੋੜ ਕਰ ਦੇਤੇ ਹੈਂ। ਦੇਤੇ ਫਿਰ। ਇਹ ਮੈਥੋਂ ਮੰਗਦੇ ਆ ਐਸਡੀਆਰਐਫ ਦਾ ਹਿਸਾਬ, ਆ ਜਿਹੜਾ ਭਾਜਪਾ ਦਾ ਕਾਂਗਰਸ ਯੂਨਿਟ ਹੈ ਨਾ ਇੱਥੇ, ਜਿਹੜਾ ਭਾਜਪਾ ਦਾ ਕਾਂਗਰਸ ਵਿੰਗ ਹੈ ਉਹ, ਤੇ ਉਹ ਪੁੱਛੋ ਵੀ ਲੱਖ ਕਰੋੜ ਦਾ ਕੀ ਬਣਿਆ, 15-15 ਲੱਖ ਦਾ ਕੀ ਬਣਿਆ, ਕਾਲੇ ਧਨ ਦਾ ਕੀ ਬਣਿਆ, ਹਰ ਸਾਲ 2 ਕਰੋੜ ਨੌਕਰੀਆਂ ਦਾ ਕੀ ਬਣਿਆ। ਭਗਵੰਤ ਮਾਨ ਨੂੰ ਘੇਰਨਾ ਸੌਖਾ ਹੈ ਨਾ, ਉੱਥੇ ਭਿੱਜੀ ਬਿੱਲੀ ਬਣ ਜਾਂਦੇ ਜਾ ਕੇ, ਉੱਥੇ ਨਹੀਂ ਬੋਲਦੇ। ਇਹ ਤਾਂ ਆਪਦੀਆਂ ਜਿਹੜੇ ਕੀਤੇ ਹੋਏ ਨੇ ਘਾਲੇ ਮਾਲੇ ਉਹ ਛਪਾਉਣ ਵਾਸਤੇ ਉੱਥੇ ਗਏ ਹੋਏ ਨੇ। ਕਿੰਨਾ ਕੁ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ? ਉਹ ਤਾਂ ਫਿਰ ਅੱਜ ਨਹੀਂ ਤਾਂ ਕੱਲ੍ਹ ਨੂੰ ਨਿਕਲ ਆਉਣਗੇ, ਉਹ ਤਾਂ ਹੋਣਗੇ ਸਾਹਿਬ। ਚਲੋ ਇਸ ਕਚਹਿਰੀ 'ਚ ਬਚ ਜਾਓਗੇ, ਵਕੀਲ ਵੱਡੇ ਕਰ ਲਓਗੇ, ਸਿਫਾਰਸ਼ਾਂ ਲਾ ਲਓਗੇ, ਗਵਾਹ ਮੁਕਰਾ ਲਓਗੇ, ਪਰਮਾਤਮਾ ਵਾਲੀ ਕਚਹਿਰੀ 'ਚ ਕੀ ਕਰੋਗੇ? ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ।